ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। 6 ਜੂਨ ਦੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਪ੍ਰਸਿੱਧ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਨੇ ਪੰਜਾਬ ਦੇ ਵਿੱਚੋਂ IITs ਦੇ ਵੱਡਾ ਇਮਤਿਹਾਨ ਜਿਹੜਾ ਹੈਗਾ JEE main advanced, ਉਸ ਦੇ ਵਿੱਚੋਂ ਜਿਹੜੇ ਸਫਲ ਹੋਏ ਵਿਦਿਆਰਥੀ ਹੈ, ਉਹਨਾਂ ਦੇ ਬਾਰੇ ਗੱਲ ਕਰਦਿਆਂ ਹੋਇਆਂ ਦੱਸਿਆ ਕਿ ਪੰਜਾਬ ਦੇ ਜਿਹੜੇ ਮੈਰੀਟੋਰੀਅਸ ਸਕੂਲ ਨੇ, ਉਹਨਾਂ ਦੇ 19 ਬੱਚੇ ਸਰਕਾਰੀ ਸਕੂਲਾਂ ਦੇ ਇਸ ਇਮਤਿਹਾਨ ਨੂੰ ਪੂਰਾ ਕਰ ਗਏ। ਅਸੀਂ ਉਹਨਾਂ ਬੱਚਿਆਂ ਨੂੰ ਤੇ ਉਹਨਾਂ ਦੇ ਸਾਰੇ ਅਧਿਆਪਕਾਂ ਨੂੰ, ਉਹਨਾਂ ਦੇ ਮਾਪਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ, ਸਰਕਾਰੀ ਸਕੂਲਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਦੂਸਰੀ ਗੱਲ ਜਿਹੜੀ ਉਹਨਾਂ ਨੇ ਕਹੀ ਵੀ ਇਹਨਾਂ ਚੋਂ ਬਹੁਤ ਸਾਰੇ ਬੱਚੇ ਜਿਹੜੇ ਹੈ, ਉਹ ਭਾਈ ਲਾਲੋਆਂ ਕਿਰਤੀਆਂ ਦੇ ਬੱਚੇ ਹੈ ਤੇ ਉਹਨਾਂ ਚੋਂ ਇੱਕ ਕੁੜੀ ਜਿਹੜੀ ਹੈਗੀ ਹੈ, ਉਹ ਉਸ ਦੀ ਝੋਨਾ ਲਾਉਂਦੀ ਦੀ ਤਸਵੀਰ ਵੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਉਸ ਤਸਵੀਰ ਦੇ ਵਿੱਚ ਇਹ ਵੀ ਦੱਸਿਆ ਉਹਨਾਂ ਨੇ ਕਿ ਉਸ ਦੇ ਮਾਂ-ਬਾਪ ਨੇ 50 ਏਕੜ ਝੋਨੇ ਦੀ ਸਾਈ ਫੜੀ ਹੋਈ ਹੈ ਵੀ ਅਸੀਂ ਝੋਨਾ ਲਾਵਾਂਗੇ ਤੇ ਇਸ ਕੁੜੀ ਦੀਆਂ ਫੀਸਾਂ ਦੇਵਾਂਗੇ। ਉਸ ਦੀ ਕਾਉਂਸਲਿੰਗ ਦੀ ਫੀਸ 15,000 ਹੈ ਤੇ ਉਹ 15,000 ਹੀ ਭਰਨੀ ਉਹਦੇ ਲਈ ਬਹੁਤ ਔਖੀ ਹੋ ਰਹੀ ਹੈ। ਤੇ ਇਸ ਤਰ੍ਹਾਂ ਹੋਰ ਬਹੁਤ ਸਾਰੇ ਬੱਚੇ ਜਿਹੜੇ ਹੈ, ਉਹਨਾਂ ਦੇ ਉਹਨਾਂ ਨੇ ਨਾਂ ਦਿੱਤੇ ਹੈ। ਕਿਸੇ ਦਾ ਪਿਓ ਬਿਜਲੀ ਦਾ ਕੰਮ ਕਰਦਾ ਹੈ, ਕਿਸੇ ਦਾ ਪਿਓ ਲੇਬਰ ਦਾ ਕੰਮ ਕਰਦਾ ਹੈ, ਕਿਸੇ ਦਾ ਕਿਸੇ ਤਰ੍ਹਾਂ ਦਾ, ਤੇ ਕਿਰਤੀ ਲੋਕਾਂ ਦੇ ਬੱਚੇ ਹੈ ਇਹ। ਤੇ ਇਹਨਾਂ ਲਈ ਇਹ ਫੀਸਾਂ ਭਰਨਾ ਕਿਸੇ ਪਹਾੜ ਤੇ ਚੜ੍ਹਨ ਨਾਲੋਂ ਛੋਟਾ ਕੰਮ ਨਹੀਂ ਹੈਗਾ। ਇਸ ਤੋਂ ਬਾਅਦ ਮੈਂ ਗੂਗਲ ਦੇ ਉੱਤੋਂ ਸਰਚ ਕੀਤਾ ਵੀ ਕੀ ਕੀ ਫੀਸਾਂ ਨੇ ਅੱਜ ਕੱਲ੍ਹ IIT Delhi, Bombay, Madras ਵਗੈਰਾ, ਖੜਗਪੁਰ, ਕਾਨਪੁਰ, ਰੋਪੜ ਵਗੈਰਾ। ਤੇ ਇਹ ਫੀਸਾਂ ਜਿਹੜੀਆਂ ਨੇ, ਇਹ ਲੱਖਾਂ 'ਚ ਹੈ। ਤੇ ਉੱਥੋਂ ਦੇ ਹੋਸਟਲਾਂ ਦੀਆਂ ਫੀਸਾਂ ਵੀ ਬਹੁਤ ਵੱਡੀਆਂ ਨੇ। ਸਮੈਸਟਰ ਦੀ ਫੀਸ ਜਿਹੜੀ ਹੈ ਇੱਕ ਥਾਂ ਦੀ 60,000 ਹੈ ਸਮੈਸਟਰ ਦੀ ਫੀਸ ਹੋਸਟਲ 'ਚ ਰਹਿਣ ਦੀ, ਜਾਣੀ 10,000 ਰੁਪਈਆ ਮਹੀਨਾ। ਤੇ ਉੱਥੇ ਦੀਆਂ ਮੈਸ ਦੇ ਚਾਰਜਿਸ ਜਿਹੜੇ ਆ, ਉਹ ਵੀ ਬਹੁਤ ਜ਼ਿਆਦਾ ਨੇ। ਜਾਣੀ ਇੱਕ ਵਿਦਿਆਰਥੀ ਜਦੋਂ ਜਾਊਗਾ IIT ਦੇ ਵਿੱਚ ਤੇ ਜਦੋਂ ਬਾਹਰ ਨਿਕਲੂਗਾ 4 ਸਾਲਾਂ ਬਾਅਦ, ਤਾਂ ਉਹ 25-30 ਲੱਖ ਰੁਪਈਆ ਖਰਚ ਕੇ ਬਾਹਰ ਆਊਗਾ। ਜਿਹੜੇ ਸ਼ਡਿਊਲਡ ਕਾਸਟ ਬੱਚੇ ਹੈ, ਉਹਨਾਂ ਦੀ ਫੀਸ ਵੀ ਉਹ ਦੂਜਿਆਂ ਨਾਲੋਂ ਥੋੜ੍ਹਾ ਘੱਟ ਹੋ ਸਕਦੀ ਹੈ, ਪਰ ਇਹ ਨਹੀਂ ਗਾ ਕਿ ਉਹਨਾਂ ਦੀ ਉਹ ਪਹੁੰਚ ਦੇ ਵਿੱਚ ਹੈ। ਜਿਨ੍ਹਾਂ ਦੀ ਪਹੁੰਚ ਦੇ ਵਿੱਚ 15,000 ਦੀ ਕਾਉਂਸਲਿੰਗ ਫੀਸ ਨਹੀਂ ਗੀ, ਉਹ ਫੀਸਾਂ ਦੂਜੀਆਂ ਕਿੱਥੋਂ ਭਰਨਗੇ? ਇਹ ਵੱਡੇ ਸਵਾਲ ਹੈਗੇ ਹੈ। ਅਸੀਂ ਇਸ ਦੇ ਉੱਤੇ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ, ਦੋ ਤਿੰਨ ਗੱਲਾਂ ਕਰਨੀਆਂ ਚਾਹੁੰਦੇ ਹਾਂ। ਇੱਕ ਤਾਂ ਇਹ ਕਰਨੀ ਚਾਹੁੰਦੇ ਹਾਂ ਵੀ ਜਿਹੜੇ ਇਹ ਮੈਰੀਟੋਰੀਅਸ ਸਕੂਲ ਨੇ, ਅਸੀਂ ਨਿੱਜੀ ਤੌਰ ਤੇ Sangram TV ਵੱਲੋਂ ਅੱਡ-ਅੱਡ ਤਰ੍ਹਾਂ ਦੀ ਸਿੱਖਿਆ ਦੇ ਵਿਰੁੱਧ ਹਾਂ।
ਇੱਕ ਸਰਕਾਰੀ ਸਿੱਖਿਆ, ਇੱਕ ਪ੍ਰਾਈਵੇਟ ਸਿੱਖਿਆ। ਸਰਕਾਰੀ ਸਿੱਖਿਆ ਦੇ ਵਿੱਚ ਇੱਕ ਮੈਰੀਟੋਰੀਅਸ ਸਕੂਲਾਂ ਵਾਲੀ ਸਿੱਖਿਆ, ਇੱਕ ਸਕੂਲ ਆਫ ਐਮੀਨੈਂਸ ਵਾਲੀ ਸਕੂਲ ਸਿੱਖਿਆ, ਇੱਕ ਆਦਰਸ਼ ਸਕੂਲਾਂ ਵਾਲੀ ਸਿੱਖਿਆ ਤੇ ਇੱਕ ਆਮ ਸਕੂਲਾਂ ਵਾਲੀ ਸਿੱਖਿਆ। ਇੱਕੋ ਹੀ ਸਰਕਾਰ ਦੀਆਂ ਅੱਡ-ਅੱਡ ਜਿਹੜੀਆਂ ਸਿੱਖਿਆ ਸੰਸਥਾਵਾਂ ਨੇ, ਅਸੀਂ ਇਹਦੇ ਵਿਰੁੱਧ ਹਾਂ। ਪਰ ਸਵਾਲ ਨੂੰ ਅਸੀਂ ਇੱਕ ਹੋਰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਮੈਰੀਟੋਰੀਅਸ ਸਕੂਲ ਨੇ, ਉਹਨਾਂ ਦੇ ਬੱਚੇ ਤਾਂ 19 ਆਏ ਹੈ, ਜਿਹੜੇ ਅਖੌਤੀ ਜਿਹੜੇ ਮੈਰੀਟੋਰੀਅਸ ਸਕੂਲ ਪੰਜਾਬ 'ਚ ਸਿਰਫ 10 ਨੇ ਤੇ ਜਿਹੜੇ ਸਕੂਲ ਆਫ ਐਮੀਨੈਂਸ ਨੇ ਉਹ 118 ਖੋਲ੍ਹਿਆ ਸਰਕਾਰ ਨੇ। ਉਹਨਾਂ 118 ਦੀ ਜਿਹੜਾ ਪ੍ਰਾਪੇਗੰਡਾ ਕੀਤਾ, ਉਹਦੇ ਤੇ ਭਗਵੰਤ ਮਾਨ ਦੀਆਂ ਤੇ ਕੇਜਰੀਵਾਲ ਦੀਆਂ ਜਿਹੜੀਆਂ ਤਸਵੀਰਾਂ ਲੋਕਾਂ ਦੇ ਦਿਮਾਗਾਂ 'ਚ ਚੁੱਭਦੀਆਂ ਰਹੀਆਂ ਨੇ, ਬਹੁਤ ਬੁਰੀ ਤਰ੍ਹਾਂ ਨਾਲ ਚੁੱਭਦੀਆਂ ਰਹੀਆਂ ਨੇ ਵੀ ਇਹ ਸਿਰਫ ਪ੍ਰਚਾਰ ਹੈ, ਕੰਮ ਕੋਈ ਵੀ ਨਹੀਂਗਾ। ਅਸੀਂ ਪੁੱਛਣਾ ਚਾਹੁੰਦੇ ਹਾਂ ਸਿੱਖਿਆ ਮੰਤਰੀ ਨੂੰ ਵੀ, ਭਗਵੰਤ ਮਾਨ ਨੂੰ ਵੀ ਤੇ ਕੇਜਰੀਵਾਲ ਨੂੰ ਵੀ, ਵੀ ਉਹਨਾਂ ਸਕੂਲ ਆਫ ਐਮੀਨੈਂਸ ਦੇ ਵਿੱਚੋਂ ਕਿੰਨੇ ਬੱਚੇ ਆਈਆਈਟੀ ਦੇ ਵਿੱਚ ਜਾ ਰਹੇ ਹੈ, ਜਰਾ ਕੁ ਦੱਸਿਓ, ਖੇਚਲ ਤਾਂ ਕਰਿਓ ਭਲਾ। ਇੱਕ ਹੋਰ ਇਨਕੁਆਇਰੀ ਕੀਤੀ ਇਹਨਾਂ ਦਿਨਾਂ ਦੇ ਵਿੱਚ ਕਿ ਜਿਹੜਾ 10ਵੀਂ ਤੇ 12ਵੀਂ ਦੇ ਰਿਜ਼ਲਟ ਆਏ ਹੈ, ਇਹਨਾਂ ਚੋਂ 12ਵੀਂ ਦੇ ਰਿਜ਼ਲਟਾਂ ਦੇ ਵਿੱਚ ਇਹਨਾਂ ਮੈਰੀਟੋਰੀਅਸ ਸਕੂਲਾਂ ਦੇ 37 ਵਿਦਿਆਰਥੀ ਜਿਹੜੇ ਹੈ ਉਹ ਮੈਰਿਟ 'ਚ ਆਏ ਹੈ ਤੇ ਸਕੂਲ ਆਫ ਐਮੀਨੈਂਸ ਦੇ ਸਿਰਫ 2। Meritorious school 10, ਸਕੂਲ ਆਫ ਐਮੀਨੈਂਸ 118 ਤੇ ਉਹਦੇ ਬੱਚੇ 118 ਚੋਂ 2 ਬੱਚੇ ਮੈਰਿਟ 'ਚ ਆ ਰਹੇ ਹੈ ਤੇ ਇਹ 10 ਸਕੂਲਾਂ ਦੇ 37 ਬੱਚੇ ਮੈਰਿਟ 'ਚ ਆ ਰਹੇ ਹੈ। ਤੇ ਇਹ ਇੱਕ ਤਾਂ ਇਹ 10ਵੀਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ 10ਵੀਂ ਤੇ 9ਵੀਂ ਦੀਆਂ ਕਲਾਸਾਂ ਮੈਰੀਟੋਰੀਅਸ ਸਕੂਲਾਂ 'ਚ ਸਿਰਫ ਇੱਕ ਸਕੂਲ 'ਚ ਹੀ ਹੈ ਤਲਵਾੜੇ, ਉਸ ਦੇ ਜਿਹੜੇ ਹੈ 11 ਬੱਚੇ 10ਵੀਂ ਦੀ ਮੈਰਿਟ ਦੇ ਵਿੱਚ ਆਏ ਹੈ। ਸੋ ਇਸ ਤਰ੍ਹਾਂ ਨਾਲ ਜਿਹੜੀ JEE ਦੀ ਪਹਿਲੀ ਪ੍ਰੀਖਿਆ ਹੁੰਦੀ ਹੈ, ਇਹ ਐਡਵਾਂਸ ਵਾਲੀ ਹੈ, ਉਹਦੇ 'ਚ 131 ਬੱਚਿਆਂ ਨੇ ਉਹ JEE main ਦਾ ਕਲੀਅਰ ਕਰਿਆ ਸੀਗਾ ਤੇ ਹੁਣ ਐਡਵਾਂਸ ਦਾ ਜਿਹੜਾ ਹੈ ਉਹ 19 ਨੇ ਕੀਤਾ ਹੈ। ਤੇ ਅਸੀਂ ਅਗਲੀ ਗੱਲ ਦੱਸਣ ਇਹ ਕਹਿਣਾ ਚਾਹੁੰਦੇ ਹਾਂ ਕਿ ਆਮ ਕਿਹਾ ਜਾਂਦਾ ਹੈ ਵੀ ਸੁਰਮਾ ਪਾ ਤਾਂ ਹਰੇਕ ਹੀ ਲੈਂਦਾ, ਮਟਕਾਉਣਾ ਨਹੀਂ ਆਉਂਦਾ, ਪਰ ਇੱਥੇ ਗੱਲ ਉਲਟ ਹੈ। ਸੁਰਮਾ ਪਾਇਆ ਹੀ ਨਹੀਂ, ਮਟਕਾਇਆ ਹੀ ਜਾ ਰਿਹਾ ਹੈ। ਕੋਈ ਸਿੱਖਿਆ ਦਾ ਕੋਈ ਪ੍ਰਬੰਧ ਹੀ ਨਹੀਂ ਕੀਤਾ ਹੋਇਆ। ਬੋਰਡਾਂ ਦੇ ਉੱਤੇ ਮਟਕਦਾ ਤੁਹਾਨੂੰ ਜ਼ਰੂਰ ਦਿਸਦਾ ਵੀ ਅਸੀਂ ਸਕੂਲ ਆਫ ਐਮੀਨੈਂਸ ਇੰਨੇ ਖੋਲ੍ਹਤੇ, ਆਹ ਸਿੱਖਿਆ ਦੀ ਕ੍ਰਾਂਤੀ ਆ ਗਈ, ਤੇ ਜਿਹੜੇ ਸਕੂਲ ਦੀ ਕਿਸੇ ਦੇ ਟਾਇਲਟ ਦਾ ਉਦਘਾਟਨ ਹੋਇਆ ਤੇ ਉਸ ਦੀਆਂ ਫੋਟੋਆਂ, ਉਹਦੀਆਂ ਵੀਡੀਓਜ਼, ਉਹਨਾਂ ਤੇ ਕਰੋੜਾਂ ਰੁਪਈਏ ਫੂਕਤੇ ਸਰਕਾਰ ਨੇ। ਜਾਣੀ ਮਟਕਾ ਹੀ ਮਟਕਾ ਏ, ਸੁਰਮਾ ਹੈ ਹੀ ਨਹੀਂ ਕਿਤੇ ਮਤਲਬ। ਸੋ ਅਸੀਂ ਕਹਿਣਾ ਇਹ ਚਾਹੁੰਦੇ ਹਾਂ ਵੀ ਇੱਕ ਸੋਚੀ ਸਮਝੀ ਪਾਲਿਸੀ ਨੀਤੀ ਦੇ ਤਹਿਤ ਜਿਹੜੇ ਬੱਚਿਆਂ ਨੂੰ, ਵੈਸੇ ਤਾਂ ਅਸੀਂ ਤਾਂ ਸਮੁੱਚੀ ਸਿੱਖਿਆ ਦੇ ਹੱਕ 'ਚ ਹਾਂ, ਇਕੱਲੇ ਆਈਆਈਟੀ 'ਚ ਦਾਖਲੇ ਨੂੰ ਇਕੱਲੇ ਨੂੰ ਕਿਉਂ ਮੰਨਿਆ ਜਾਵੇ, ਬਾਕੀ ਵੀ ਗੱਲਾਂ ਹੋਣ। ਸਮੁੱਚੀ ਸਿੱਖਿਆ ਦੇ ਤੌਰ ਤੇ, ਚਾਹੇ ਉਹ ਕਾਲਜਾਂ ਦੀ ਹੈ, ਯੂਨੀਵਰਸਿਟੀਜ਼ ਦੀ ਹੈ, ਸਕੂਲਾਂ ਦੀ ਹੈ, ਤੇ ਜਦੋਂ ਕੋਈ ਇੰਨੇ ਗਰੀਬ ਬੱਚੇ ਜਿਹੜੇ ਜਿਨ੍ਹਾਂ ਬਾਰੇ ਐਸਟੈਬਲਿਸ਼ਡ ਹੈ, ਉਹ ਇਸ ਤਰ੍ਹਾਂ ਦੇ ਦਾਖਲੇ ਲੈਂਦੇ ਆ, ਮੈਡੀਕਲ ਕਾਲਜਾਂ ਲੈਣ, ਇੰਜੀਨੀਅਰਿੰਗ 'ਚ ਲੈਣ, ਜਿਹੜੇ MBA ਦੇ ਆ ਉਹਨਾਂ 'ਚ ਲੈਣ, ਕਿਸੇ ਵੱਡੀਆਂ ਯੂਨੀਵਰਸਿਟੀਆਂ 'ਚ ਲੈਣ, ਸਰਕਾਰੀ 'ਚ, ਪਰ ਉਹਨਾਂ ਦੇ ਲਈ ਇੱਕ ਸੋਚੀ ਸਮਝੀ ਪਾਲਿਸੀ ਬਣਾਈ ਜਾਣੀ ਚਾਹੀਦੀ ਹੈ ਕਿ ਉਹਨਾਂ ਦੀਆਂ ਫੀਸਾਂ ਦਾ ਇੰਤਜ਼ਾਮ ਸਰਕਾਰ ਕਿਵੇਂ ਕਰੇ, ਕਿੰਨਾ ਉਹਨਾਂ ਨੂੰ ਲੋਨ ਦੇਵੇ ਤੇ ਕੀ ਲੋਨ ਦੀ ਪਰਸੈਂਟੇਜ ਕਿੰਨੀ ਕੁ ਹੋਵੇ, ਸਹਾਇਤਾ ਦੀ ਪਰਸੈਂਟੇਜ ਕਿੰਨੀ ਕੁ ਹੋਵੇ, ਤਾਂ ਕਿ ਮੁੱਢਲੇ ਤੌਰ ਤੇ ਉਹਦੀ ਸਿੱਖਿਆ ਸ਼ੁਰੂ ਹੋ ਸਕੇ ਤੇ ਉਹਦਾ ਜਿਹੜੀ ਸ਼੍ਰੀ ਗਣੇਸ਼ ਹੈ, ਪਾਲਿਸੀ ਬਣਾ ਲਿਓ। ਆਹ ਜਿਹੜੇ ਬੱਚੇ ਚਰਨਜੀਤ ਭੁੱਲਰ ਹੋਣਾਂ ਨੇ ਪੰਜਾਬੀ ਟ੍ਰਿਬਿਊਨ 'ਚ ਦਰਸਾਏ ਹੈ, ਇਹਨਾਂ ਦੀ ਤਾਂ ਇਮੀਡੀਏਟ ਮਦਦ ਕਰੇ ਪੰਜਾਬ ਸਰਕਾਰ ਹੁਣੀ, ਬਾਕੀ ਇੱਕ ਪਾਲਿਸੀ ਬਣਾਵੇ ਸਮੁੱਚੇ ਤੌਰ ਤੇ, ਇਹ ਅਸੀਂ ਮੰਗ ਕਰਦੇ ਹਾਂ। ਦੂਸਰੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਚਾਹੁੰਦੇ ਹਾਂ ਸਿੱਖਿਆ ਦੇ ਨਾਲ ਸੰਬੰਧਿਤ। ਇੱਕ ਹੁੰਦਾ ਰੌਲਾ ਪਾ ਕੇ, ਇੱਕ ਹੁੰਦਾ ਚੁੱਪ ਚਪੀਤੇ। ਸਾਨੂੰ ਵੀ ਨਹੀਂ ਪਤਾ ਲੱਗਿਆ ਸੀ, ਹਾਲਾਂਕਿ ਬਹੁਤ ਖਿਆਲ ਰੱਖਦੇ ਹਾਂ। ਜਿਹੜੇ ਅਫਰੀਕੀ ਵਿਦਿਆਰਥੀ ਹੈ, ਇਹ ਅਮਰੀਕਾ ਦੇ ਵਿੱਚ ਜਾਂ ਪੱਛਮ ਦੇ ਦੇਸ਼ਾਂ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਤਾਂ ਪੜ੍ਹਦੇ ਹੀ ਪੜ੍ਹਦੇ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਚੀਨ ਦੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਪੜ੍ਹ ਰਹੇ ਹੈ ਉਹ ਵਿਦਿਆਰਥੀ। ਇਹ ਜਿਹੜੀ ਅੱਜ ਇੰਡੀਅਨ ਐਕਸਪ੍ਰੈਸ ਨੇ ਨਿਊਯਾਰਕ ਟਾਈਮਜ਼ ਦੀ ਖਬਰ ਨੂੰ ਸਾਂਝਾ ਕਰਦਿਆਂ ਹੋਇਆਂ ਇਸ ਗੱਲ ਦਾ ਖੁਲਾਸਾ ਕੀਤਾ ਵੀ ਸੰਨ 2018 ਦੇ ਵਿੱਚ ਅਫਰੀਕਨ ਮੁਲਕਾਂ ਤੋਂ 81,000 ਵਿਦਿਆਰਥੀਆਂ ਨੇ ਚੀਨ 'ਚ ਦਾਖਲਾ ਲਿਆ, ਜਦ ਕਿ ਜਿਹੜਾ ਹੈਗਾ USA ਦੇ ਵਿੱਚ 2023 'ਚ ਸਿਰਫ 55,000 ਨੇ ਦਾਖਲਾ ਲਿਆ। ਬਰਤਾਨੀਆ ਦੇ ਵਿੱਚ 2022 'ਚ ਸਿਰਫ 68,000 ਨੇ ਦਾਖਲਾ ਲਿਆ। ਯਾਨੀ ਹੁਣ ਜਦੋਂ ਚੀਨ ਦੇ, ਆਪਣੇ ਅਮਰੀਕਾ ਦੇ ਵਿੱਚ ਵਿਦਿਆਰਥੀਆਂ ਦੇ, ਬਾਹਰਲੇ ਵਿਦਿਆਰਥੀਆਂ ਦੇ ਦਾਖਲਿਆਂ ਤੇ ਬਹੁਤ ਸਾਰੀਆਂ ਰੋਕਾਂ ਰੁਕਾਵਟਾਂ ਚੱਲ ਰਹੀਆਂ ਨੇ, ਉਹਨਾਂ ਦੀਆਂ ਇੰਟਰਵਿਊਜ਼ ਕੈਂਸਲ ਕੀਤੀਆਂ ਨੇ ਉਹਨਾਂ ਦੀਆਂ ਐਮਬੈਸੀਜ਼ ਨੇ, ਤਾਂ ਇਹ ਗੱਲ ਹੋਰ ਵਧਣੀ ਹੈ। ਅਗਲੀ ਗੱਲ ਇਹ ਹੈ ਕਿ ਦੁਨੀਆ ਦੇ ਵਿੱਚ ਯੂਰਪ, ਪੱਛਮੀ ਦੇਸ਼ ਤੇ ਏਸ਼ੀਆ ਦੇ ਮੁਲਕਾਂ ਨਾਲੋਂ ਜਿਹੜੀ ਨੌਜਵਾਨ ਆਬਾਦੀ ਹੈ, ਉਹ ਅਫਰੀਕਨ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਦੂਜੇ ਦੇਸ਼ਾਂ ਦੀ ਸਾਡਾ, ਅਸੀਂ ਵੀ ਕਹਿੰਦੇ ਰਹੇ ਹਾਂ ਵੀ ਸਾਡੀ ਨੌਜਵਾਨ ਆਬਾਦੀ ਜ਼ਿਆਦਾ ਹੈ, ਪਰ ਅਸੀਂ ਉਹ ਲੁਕਾ ਲਿਆ, ਉਹਨਾਂ ਨੌਜਵਾਨਾਂ ਨੂੰ ਕੰਮ ਦਿੱਤਾ ਨਹੀਂ, ਉਹਨਾਂ ਨੂੰ ਚੰਗੀ ਤਰ੍ਹਾਂ ਕਿੱਤਿਆਂ ਤੇ ਨਹੀਂ ਲਾਇਆ ਤੇ ਉਹ ਸਾਡੀ ਊਰਜਾ ਜਿਹੜੀ ਹੈ ਉਹ ਵਿਅਰਥ ਚਲੀ ਜਾ ਰਹੀ ਹੈ। ਤੇ ਅਫਰੀਕਨ ਮੁਲਕ ਇਸ ਗੱਲ ਬਾਰੇ ਬਹੁਤ ਚੇਤੰਨ ਨੇ ਤੇ ਉਹ ਉੱਥੋਂ ਦੇ ਬਹੁਤ ਸਾਰੇ ਪ੍ਰਬੰਧ ਦੇ ਵਿੱਚ ਚੀਨ ਤੋਂ ਪੜ੍ਹੇ ਹੋਏ ਵਿਦਿਆਰਥੀ ਗਾਹਾਂ ਜਾ ਕੇ ਕੰਮ ਚਲਾ ਰਹੇ ਹੈ ਤੇ ਉਹ ਇਸ ਦੇ ਉੱਤੇ ਕਾਫੀ ਧਿਆਨ ਦੇ ਰਹੇ ਹੈ ਐਜੂਕੇਸ਼ਨ ਦੇ ਉੱਤੇ, ਤੇ ਉਹਨਾਂ ਨੂੰ ਉਤਸ਼ਾਹਤ ਕਰ ਰਹੇ ਹੈ ਚੀਨ ਦੇ ਵਿੱਚ ਜਾਣ ਲਈ। ਤੇ ਉਹ ਉੱਥੇ ਕਿਉਂਕਿ ਸਿੱਖਿਆ ਸੰਸਥਾਵਾਂ ਉਸ ਪੱਧਰ ਦੀਆਂ ਨਹੀਂ ਜਾਂ ਘੱਟ ਨੇ। ਸੋ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਦੋਸਤੋ ਸਾਂਝੀ ਕਰਨੀ ਹੈ ਕਿ ਮੁਸਲਮਾਨਾਂ ਦੇ ਵਿਰੁੱਧ ਨਫ਼ਰਤਾਂ ਪੂਰਾ ਜ਼ੋਰ ਸ਼ੋਰ ਨਾਲ ਚੱਲ ਰਿਹਾ। ਅਸਾਮ ਦਾ ਮੁੱਖ ਮੰਤਰੀ ਤਾਂ ਹੈ ਹੀ, ਉਹਦਾ ਨਾਂ ਤਾਂ ਮੁਸਲਮ ਵਿਰੋਧੀ ਮੰਤਰੀ ਰੱਖ ਦੇਣਾ ਚਾਹੀਦਾ ਮੁੱਖ ਮੰਤਰੀ। ਉਸ ਨੇ ਧੱਕੇ ਦੇ ਨਾਲ ਵੀ ਬੰਗਲਾਦੇਸ਼ੀ ਹੈ, ਬੰਗਲਾਦੇਸ਼ੀਆਂ ਨੂੰ ਬਾਹਰ ਕੱਢੋ, ਬਾਹਰ ਕੱਢੋ, ਇਸ ਮੁਹਿੰਮ ਦੇ ਤਹਿਤ ਭਾਰਤ ਪਾਕਿਸਤਾਨ ਦੇ ਤਣਾਅ ਦੇ ਵਿੱਚ ਚੱਲਦਿਆਂ ਹੋਇਆਂ ਬਹੁਤ ਸਾਰੇ ਲੋਕਾਂ ਨੂੰ ਚੱਕਿਆ ਤੇ ਉਹਨਾਂ ਨੂੰ ਬਾਹਰ ਕੱਢਤਾ। ਅਜਿਹਾ ਹੀ ਇੱਕ ਬੰਦਾ ਜਿਹੜਾ ਹੈਗਾ, ਉੱਥੇ ਅਸਾਮ ਦੇ ਵਿੱਚੋਂ ਜਿਹੜਾ ਖੈਰੁਲ ਇਸਲਾਮ ਨੂੰ ਉਹਦੇ ਘਰੋਂ ਚੱਕਿਆ ਜਾਂਦਾ ਹੈ। 51 ਸਾਲਾਂ ਦਾ ਸਾਬਕਾ ਸਕੂਲ ਦਾ, ਸਰਕਾਰੀ ਸਕੂਲ ਦਾ, ਪ੍ਰਾਇਮਰੀ ਸਕੂਲ ਦਾ ਟੀਚਰ ਹੈ ਤੇ ਉਹਦਾ ਨਾਂ 2016 ਦੇ ਵਿੱਚ ਵਿਦੇਸ਼ੀਆਂ 'ਚ ਆ ਗਿਆ ਤੇ ਫੋਰਨ ਟ੍ਰਿਬਿਊਨਲ ਦੇ ਵਿੱਚੋਂ ਉਹਨੂੰ ਇਹ ਮੰਨ ਲਿਆ ਗਿਆ ਤੇ ਉਹਦੀਆਂ ਰਿਟਾਂ ਚੱਲਦੀਆਂ ਨੇ ਅਜੇ ਸੁਪਰੀਮ ਕੋਰਟ 'ਚ ਉਹਦੀ ਰਿਟ ਪੈਂਡਿੰਗ ਹੈ। ਉਹਦੇ ਕੋਲ ਸਬੂਤ ਨੇ ਵੀ ਮੈਂ ਭਾਰਤੀ ਨਾਗਰਿਕ ਹਾਂ, ਮੈਂ ਬੰਗਲਾਦੇਸ਼ੀ ਨਹੀਂ। ਉਹਨੂੰ ਚੱਕ ਕੇ ਬੰਗਲਾਦੇਸ਼ ਧੱਕ ਦਿੱਤਾ ਤੇ ਉੱਥੋਂ ਕਿਸੇ ਬੰਗਲਾਦੇਸ਼ ਦੇ ਪੱਤਰਕਾਰ ਨੇ ਉਹਦੀ ਵੀਡੀਓ ਬਣਾ ਲਈ। ਉਹ ਵੀਡੀਓ ਵਾਇਰਲ ਹੋ ਗਈ, ਘਰ ਵਾਲਿਆਂ ਨੂੰ ਪਤਾ ਲੱਗਿਆ ਵੀ ਉਹ ਤਾਂ ਸਾਡਾ ਜਿਹੜਾ ਪੁਲਿਸ ਚੱਕ ਕੇ ਲੈ ਗਈ ਸੀ ਬੰਦਾ, ਉਹਨੂੰ ਤਾਂ ਬੰਗਲਾਦੇਸ਼ ਧੱਕਤਾ। ਫਿਰ ਉਹ ਪੈਰਵੀ ਕਰਨ ਲੱਗੇ, ਕੋਰਟਾਂ ਦੇ ਸਹਾਰੇ ਵੀ ਲਏ ਤੇ ਉਹਨੂੰ ਹੁਣ ਪਰਸੋਂ ਜਿਹੜਾ ਹੈ ਉਹ ਵਾਪਸ ਘਰੇ ਆ ਗਿਆ ਤੇ ਕੱਲ੍ਹ ਉਹ ਆਪਣੇ ਪਰਿਵਾਰ ਨਾਲ ਈਦ ਮਨਾ ਸਕਿਆ। ਅਜਿਹੇ ਪਤਾ ਨਹੀਂ ਹਜ਼ਾਰਾਂ ਲੋਕ ਜਿਹੜੇ ਹੈ, ਜਿਹੜੇ ਭਾਰਤੀ ਨਾਗਰਿਕ ਹੈ, ਜਿਨ੍ਹਾਂ ਨੂੰ ਬਦਨਾਮ ਕਰਕੇ ਵੀ ਇਹ ਬੰਗਲਾਦੇਸ਼ੀ ਨੇ, ਉਹਨਾਂ ਨੂੰ ਇਸ ਤਰ੍ਹਾਂ ਧੱਕਿਆ ਜਾ ਰਿਹਾ ਹੈ। ਬਹੁਤ ਵੱਡੀ ਗਿਣਤੀ ਹੈ ਅਜਿਹੇ ਲੋਕਾਂ ਦੀ। ਸੋ ਅਸੀਂ ਇਸ ਦੇ ਉੱਤੇ ਵੀ ਸਰਕਾਰ ਦੀ ਨਿੰਦਿਆ ਕਰਦੇ ਹਾਂ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਮਹਾਂਕੁੰਭ ਦਾ ਮੇਲਾ ਹੋਇਆ, ਬਹੁਤ ਜ਼ੋਰ ਸ਼ੋਰ ਮਚਾਇਆ ਤੇ ਸਰਕਾਰ ਤੇ ਮੋਦੀ ਸਰਕਾਰ ਤੇ ਯੋਗੀ ਸਰਕਾਰ ਪੁੱਠੇ ਟੰਗੇ ਰਹੇ ਤੇ ਉਹ ਬਹੁਤ ਪ੍ਰਚਾਰ ਕਰਦੇ ਰਹੇ। ਉਹਦੇ ਵਿੱਚ 29 ਜਨਵਰੀ ਨੂੰ ਭਗਦੜ ਮੱਚ ਗਈ ਤੇ ਲੋਕ ਮਾਰੇ ਗਏ। ਬਹੁਤ ਵੱਡੀਆਂ ਵੱਡੀਆਂ ਵੀਡੀਓ ਸ਼ਾਮਲ ਆਈਆਂ। ਇਹ ਵੀ ਸ਼ਾਮਲ ਆਈਆਂ ਕਿ ਜਿਨ੍ਹਾਂ ਲੋਕਾਂ ਨੂੰ ਉੱਥੇ ਗੱਡੀ ਚਲਾਉਣ ਤੋਂ ਤੇ ਉਹਨਾਂ ਨੂੰ ਰੇਹੜੀਆਂ ਲਾਉਣ ਤੋਂ ਰੋਕਿਆ ਜਾਂਦਾ ਸੀ ਮੁਸਲਮਾਨਾਂ ਨੂੰ, ਉਹਨਾਂ ਦੀ ਆਬਾਦੀ ਨੇ ਉਸ ਭਗਦੜ ਦੇ ਵਿੱਚ ਇਹਨਾਂ ਲੋਕਾਂ ਦੀ ਬਾਂਹ ਫੜੀ, ਇਹਨਾਂ ਲਈ ਆਪਣੀਆਂ ਮਸਜਿਦਾਂ ਦੇ ਦਰਵਾਜ਼ੇ ਖੋਲ੍ਹੇ ਤੇ ਆਪਣੇ ਘਰਾਂ ਦੇ ਦਰਵਾਜ਼ੇ ਵੀ ਖੋਲ੍ਹੇ, ਇਹਨਾਂ ਨੂੰ ਪਾਣੀ ਧਾਣੀ ਚਾਹ ਦਾ ਇੰਤਜ਼ਾਮ ਵੀ ਜਿੰਨਾ ਉਹਨਾਂ ਦੀ ਸਮਰੱਥਾ ਹੈ ਕਰਦੇ ਰਹੇ। ਤੇ ਉਸ ਭਗਦੜ ਦੇ ਵਿੱਚ ਫਿਰ ਐਲਾਨ ਹੋਇਆ ਵੀ ਅਸੀਂ ਉਹਨਾਂ ਨੂੰ ਜਿਹੜੇ ਮਰ ਗਏ ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਸਹਾਇਤਾ ਦਿਆਂਗੇ। ਤੇ ਉਹ ਸਹਾਇਤਾ ਦੇ ਲਈ ਬਾਕੀ ਲੋਕਾਂ ਦਾ ਤਾਂ ਪਤਾ ਨਹੀਂ, ਇੱਕ ਜਿਹੜਾ ਬੰਦਾ ਹੈਗਾ ਉਦੈ ਪ੍ਰਤਾਪ ਸਿੰਘ, ਉਹਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਇਲਾਹਾਬਾਦ ਹਾਈ ਕੋਰਟ ਦਾ। ਕੱਲ੍ਹ ਮਾਨਯੋਗ ਹਾਈ ਕੋਰਟ ਦੇ ਬੈਂਚ ਨੇ ਯੂਪੀ ਸਰਕਾਰ ਦੀ ਖਿਚਾਈ ਕੀਤੀ ਵੀ ਤੁਸੀਂ ਪੈਸਾ ਕਿਉਂ ਨਹੀਂ ਦਿੱਤਾ? ਹਾਲੇ ਤੱਕ ਵਿਚਾਰੇ ਨੂੰ ਕਾਣੀ ਕੌਡੀ ਨਹੀਂ ਮਿਲੀ ਉਸ ਨੂੰ ਸਹਾਇਤਾ ਦੇ ਨਾਂ ਤੇ। ਉਹਦੇ ਘਰ ਵਾਲੀ ਦੀ ਲਾਸ਼ ਤਾਂ 5-6 ਦਿਨਾਂ ਬਾਅਦ ਉੱਥੇ ਉਹਦੇ ਘਰੇ ਪਹੁੰਚਾਈ ਜਾਂਦੀ ਹੈ, ਪਰ ਸਹਾਇਤਾ ਨਹੀਂ ਜਾਂਦੀ। ਉਹਨਾਂ ਦਾ ਸਰਕਾਰੀ ਵਕੀਲ ਕਹਿੰਦਾ ਵੀ ਇਹਨਾਂ ਨੇ ਅਪਲਾਈ ਹੀ ਨਹੀਂ ਕੀਤਾ, ਤਾਂ ਕਰਕੇ ਅਸੀਂ ਕਿੱਥੋਂ ਦਿੰਦੇ? ਜੱਜ ਪੈ ਗਿਆ, ਕਹਿੰਦਾ ਤੁਹਾਡੀ ਜ਼ਿੰਮੇਵਾਰੀ ਸੀ, ਤੁਸੀਂ ਇਕੱਲੇ ਇਕੱਲੇ ਮਰਨ ਵਾਲੇ ਦਾ ਰਿਕਾਰਡ ਰੱਖਣਾ ਸੀ, ਉਹ ਰਿਕਾਰਡ ਰੱਖ ਕੇ ਸਾਰਿਆਂ ਦੇ ਹੀ, ਇਹ ਤਾਂ ਇੱਕ ਜਣਾ ਤਾਂ ਕੋਰਟ 'ਚ ਆ ਗਿਆ, ਬਾਕੀ ਜਿਹੜੇ ਕੋਰਟ 'ਚ ਨਹੀਂ ਆਏ ਖਬਰ ਹੈ ਉਹਨਾਂ ਦਾ ਕੀ ਬਣਿਆ। ਸੋ ਅਜਿਹੀਆਂ ਅਣਗਹਿਲੀਆਂ ਸਰਕਾਰਾਂ ਦੀਆਂ, ਪ੍ਰਚਾਰ ਬੜਾ ਹੈ, ਧਾਰਮਿਕ ਡਿਵੀਡੈਂਡ ਵੀ ਲੈ ਰਹੇ ਆ ਉਹਦਾ, ਉਹਦੀ ਰਾਜਨੀਤੀ ਵੀ ਕਰ ਰਹੇ ਆ, ਪਰ ਜ਼ਿੰਮੇਵਾਰੀ ਜ਼ੀਰੋ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।